ਇਹ ਫਰਨ ਹਾਊਸ ਹੈ ਜੀ।
ਹੂੰ।
ਇਹ ਮਹਾਰਾਜਾ ਰਜਿੰਦਰ ਸਿੰਘ ਨੇ 19ਵੀਂ ਸਦੀ ਦੇ ਅਖੀਰਲੇ ਸਾਲ ਦੇ ਵਿੱਚ ਬਣਵਾਇਆ ਸੀ।
ਹੂੰ।
ਤੇ ਤੁਸੀਂ ਦੇਖ ਸਕਦੇ ਹੋ ਵੀ ਅੰਦਰ ਜਿਹੜੀ ਹੈ ਜੀ ਫਰਨ ਖੰਗਰੀ ਪੱਥਰ ਦੀ ਵਰਤੋਂ ਕੀਤੀ ਗਈ ਹੈ ਤੇ ਸਾਰੇ ਕਾਰਨਰ ਦੇ ਵਿੱਚ ਜਿਹੜੀ ਫਰਨ ਲਾਈ ਹੋਈ ਹੈ।
ਹਾਂ। ਠੀਕ ਹੈ। ਹੂੰ।
ਠੀਕ ਹੈ ਜੀ। ਫਰਨ ਦੀ ਮੈਨੂੰ ਲੱਗਦਾ ਇੱਥੇ ਬਹੁਤ ਕਿਸਮਾਂ ਨੇ ਜੀ। ਬਾਕੀ ਹੋਰ ਵੀ ਔਰਨਾਮੈਂਟ ਜਿਹੜੇ ਪਲਾਂਟ ਲਾ ਕੇ ਇਹਨਾਂ ਨੂੰ ਡੈਕੋਰੇਟ ਕੀਤਾ ਗਿਆ ਜੀ।
ਅੱਛਾ। ਠੀਕ ਹੈ ਜੀ, ਮਤਲਬ ਜਿਵੇਂ ਆਪਾਂ ਗੱਲ ਕਰੀਏ ਵੀ ਜਿਵੇਂ ਦੇਖਭਾਲ ਕਿਵੇਂ ਕਰਦੇ ਹੋਗੇ ਇਹਨਾਂ ਦੀ, ਮਤਲਬ ਕਦੋਂ ਆਉਂਦੇ ਹੋ ਜਾਂ ਪਾਣੀ ਪੂਣੀ ਵੀ ਤਾਂ ਦੇਣਾ ਪੈਂਦਾ ਪੌਦਿਆਂ ਨੂੰ?
ਹਾਂ, ਦੇਖਭਾਲ ਜੀ ਰੂਟੀਨ ਦੇ ਵਿੱਚ ਕਰਦੇ ਹਾਂ ਜੀ। ਸਾਡਾ ਬੰਦਾ ਹੁੰਦਾ ਜੀ ਇੱਥੇ, EMPLOYE ਜ਼ਰੂਰ ਹੁੰਦਾ ਤੇ ਉਹਦੀ ਦੇਖਭਾਲ ਕਰਦਾ, ਜੋ ਵੀ ਮੇਨਟੇਨੈਂਸ ਹੁੰਦੀ ਹੈ, ਪਾਣੀ ਲਾਣਾ, ਸਾਫ਼ ਸਫਾਈ ਉਹ ਕਰਦਾ ਰਹਿੰਦਾ ਜੀ।
ਅੱਛਾ ਜੀ, ਹੂੰ। ਹੂੰ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਤਲਬ ਇਹ ਸਪੈਸ਼ਲ ਕਿਸੇ ਓਕੇਸ਼ਨ ਤੇ ਚਲਾਉਂਦੇ ਹੋ ਜੀ, ਜਿਵੇਂ ਫੁਫਾਰੇ ਚੱਲੇ, ਬੜਾ ਸੋਹਣਾ ਲੱਗਿਆ, ਜਿਵੇਂ ਮੀਂਹ ਪਿਆ, ਹਨਾ?
ਹਾਂਜੀ, ਵੈਸੇ ਵੀ ਦੇਖੋ ਜੇ ਗਰਮੀ ਪੈਂਦੀ ਹੈ ਤਾਂ ਬੂਟਿਆਂ ਨੂੰ ਪਾਣੀ ਦੀ ਲੋੜ ਤਾਂ ਪੈਂਦੀ ਹੈ ਜੀ, ਹਨਾ, ਤਾਂ ਸਾਨੂੰ ਚਲਾਉਣੇ ਹੀ ਪੈਂਦੇ ਆ ਜੀ ਫੁਹਾਰੇ।
ਹਾਂ। ਇਹ ਅੱਛਾ ਤਰੀਕੇ ਨਾਲ ਹੀ ਬੂਟਿਆਂ ਨੂੰ ਪਾਣੀ ਲੱਗ ਜਾਂਦਾ ਤੇ ਨਾਲੇ ਮਾਹੌਲ ਸੋਹਣਾ ਬਣ ਜਾਂਦਾ ਹੈ ਨਾ।
ਹਾਂਜੀ। ਹਾਂਜੀ ਹਾਂ, ਜਦੋਂ ਫੁਹਾਰੇ ਚੱਲਦੇ ਨੇ ਜੀ, ਹਨਾ, ਤੁਸੀਂ ਦੇਖਿਆ ਜੀ ਵੀ ਇੱਕ ਨਾ ਜੀ ਆਰਟੀਫਿਸ਼ੀਅਲ ਜਿਹੜਾ ਇਹ ਮੀਂਹ ਬਣ ਜਾਂਦਾ ਜੀ, ਹਨਾ, ਤੇ ਹਨਾ ਲੋਕਾਂ ਨੂੰ ਬਹੁਤ ਵਧੀਆ ਲੱਗਦਾ ਜੀ ਇੱਥੇ ਵੀ ਜਿਹੜੇ ਆਉਂਦੇ ਨੇ ਸੈਲਾਨੀ।
ਹੂੰ। ਹੂੰ। ਹੂੰ, ਖਾਸੇ ਲੋਕ ਆਉਂਦੇ ਨੇ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ, ਬਾਰਾਦਰੀ ਹੈ ਜੀ, ਪਬਲਿਕ ਪਲੇਸ ਹੈ ਜੀ, ਹਨਾ ਜੀ।
12 ਤਰੀਆਂ। ਬਿਲਕੁਲ, ਬਿਲਕੁਲ।
ਹਾਂ ਹਾਂ, patiala ਦੀ ਹਾਰਟ ਹੈ।
ਜੀ ਹਾਂਜੀ, ਬਿਲਕੁਲ। ਤੇ ਜਿਹੜੇ ਇਹ ਪਲਾਂਟਸ ਨੇ ਜੀ, ਇੱਥੇ ਕਿਹੜੇ-ਕਿਹੜੇ ਪਲਾਂਟਸ, ਥੋੜਾ ਬਹੁਤ ਤੁਹਾਨੂੰ ਜਾਣਕਾਰੀ ਹੈ ਵੀ ਕਿੱਦਾਂ ਦੇ?
ਹਾਂਜੀ ਹਾਂ, patiala ਦਾ। ਇੱਥੇ ਜੀ ਵੈਸੇ ਤਾਂ ਤੁਹਾਨੂੰ ਪਤਾ ਇਹਦਾ ਨਾਮ ਹੈ ਜਿਹੜਾ ਫਰਨ ਹਾਊਸ ਹੈ ਜੀ, ਤੇ ਇੱਥੇ ਨਾ ਜੀ ਜ਼ਿਆਦਾਤਰ ਜਿਹੜੀ ਆਹ ਬੂਟੇ ਜਿਹੜੇ ਫਰਨ ਹਾਊਸ ਦੇ, ਫਰਨ ਦੇ ਬੂਟੇ ਲੱਗੇ ਹੋਏ ਨੇ।
ਹਾਂ।